ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਟੋਟੀ ਮਹਲਾ 5 ਵਾ ਸ਼ਾਂਤ ਸ਼ਹਿਦ ਰਹਿਸ ਮਨ ਉਪਜੀਓ ਸਭ ਦੇ ਦੁੱਖ ਪਨਾਏ ਨਾ ਅਸਨਾ ਗੁਣ ਗੋਪਾਲ ਨਿਰ ਗਾਏ ਨਾ ਸਭਲੇ ਧੂਖ ਪਲਾਈ ਨੂੰ ਰਹਾ ਜੋ ਮੰਗੈ ਸੋਈ ਸੋਈ ਪਾਵੇ ਸਿਵ ਹਰਿ ਕੇ ਚਰਨ ਰਸਾਇਣ ਪਵਦਲ ਜਗਤ ਤਰੈਣ ਖੋਜਤ ਖੋਜਤ ਤਨ ਵਿਚਾਰਿਓ ਦਾਸ ਗੋਵਿੰਦ ਹੋਰੈ ਨਾ ਅਵਨਾਸੀ ਖੇਰ ਚਾਹੇ ਨਾਨਕ ਸ਼ੇਰੂ ਨਰਾਇਣੋ ਖੋਜ ਤੂ ਖੋਇਤਾ ਤੇ ਜਾਣਿਓ ਦਾਰੁ ਕੋਇਦ ਪਰਾਇਣਾ ਅਵਨਾਸੀ ਖੇ ਚਾਹੇ ਬਿਨਾਂ नारायण ना। वाहे गुरु जी का खाल सा वाहे गुरु जी की फतेहकार सदमा निरपौ में हकार मूर्त हजुनी शैभ एक ओंकार सतमा प्रतापुरुख ਨਿਰਭਉ ਨਿਰਵੈਰ ਅਪਾਰ ਨੂਰ ਆਜੁਨੀ ਹੈ ਮੰਨ